ਕੰਮ ਪ੍ਰਾਈਵੇਟ ਗੱਡੀਆਂ ਪਰ ਸਰ, ਅੱਗੇ ਤੋਂ ਨਹੀਂ ਕਰਦੇ।
ਹਾਂਜੀ।
ਕਿਉਂ ਕਰ ਅੱਜ ਕਿਉਂ ਹੋ ਰਿਹਾ ਤੁਹਾਡਾ? ਅੱਗੇ ਤੋਂ ਨਹੀਂ ਕਰਦੇ ਫਿਰ। ਤੁਸੀਂ ਪਰਮਿਟ ਕਰ ਰਹੇ ਹੋ?
ਇਹ ਹੋਏਗੀ ਕਾਰਵਾਈ, ਸੌ ਪਰਸੈਂਟ ਕਾਰਵਾਈ ਸ਼ੋਰ ਹੋਏਗੀ।
ਤੁਸੀਂ ਆਦੀ ਹੋ ਇਸ ਚੀਜ਼ ਦੇ? ਤੁਸੀਂ ਆਦੀ ਹੋ? ਤੁਸੀਂ ਸ਼ਰੇਆਮ ਕਿਹਾ ਪ੍ਰੈਸ ਰਿਪੋਰਟਰ ਦੇ ਸਾਹਮਣੇ ਕਿ ਮੇਰਾ ਕੰਮ ਹੈ ਜੀ, ਮੈਂ ਚੱਲਦੀ ਮੇਰੀਆਂ ਗੱਡੀਆਂ।
ਹਾਂਜੀ,
ਜੌਬ ਕਰਦਾ, ਜੌਬ ਜੌਬ ਇੱਕ ਕਾਹਦੀ ਜੌਬ ਹੋ ਗਈ ਤੁਹਾਡੀ? ਸਰ, ਮੈਂ ਸੋਲਾਂ ਹਜ਼ਾਰ ਦੀ ਜੌਬ ਕਰਦਾ। ਐ ਨਹੀਂ ਜਾਣ ਦੇਣਾ ਜੀ, ਤੁਸੀਂ ਐਂ ਕਿਵੇਂ ਚੱਲ ਜਾਓਗੇ? ਹਾਂ,
ਫੋਨ ਚੈੱਕ ਕਰ ਲਓ।
ਟੈਕਸੀ ਕਰ ਰਹੇ ਤੁਹਾਡੇ ਕੋਲ ਐਪ ਦੇ ਵਿੱਚ ਬੁਕਿੰਗ ਪਾਈ ਅਸੀਂ। ਐਪ ਤੇ ਦਿਖਾਣੇ ਤੁਹਾਨੂੰ, ਦਿਖਾਂਗੇ ਬਾਹਰ। ਆ ਰਹੀ ਜੀ, ਆ ਰਹੀ ਆ ਸਾਹਮਣੇ, ਆ ਦੇਖੋ, ਆ ਦੇਖੋ।
Sir, blabla app 'ਚ ਪੰਜਾਹ ਬੰਦਿਆਂ ਨੇ ਬੁਕਿੰਗ ਪਾਈ ਹੈ।
ਸਰ, ਅਸੀਂ ਸਾਰੀ ਪਕੜ ਰਹੇ ਹਾਂ ਸਰ, ਕੋਈ ਦਿੱਕਤ ਨਹੀਂ।
ਇਹ ਸਾਰਿਆਂ ਦੀ ਕਾਰਵਾਈ ਹੋਣੀ ਹੈ ਜੀ।
ਇਹ ਤੁਸੀਂ ਕਮਰਸ਼ੀਅਲ ਕੰਮ ਪ੍ਰਾਈਵੇਟ ਗੱਡੀਆਂ ਪਰ ਸਰ, ਅੱਗੇ ਤੋਂ ਨਹੀਂ ਕਰਦੇ।
ਹਾਂਜੀ,
ਕਿਉਂ ਕਰ ਅੱਜ ਕਿਉਂ ਹੋ ਰਿਹਾ ਤੁਹਾਡਾ? ਅੱਗੇ ਤੋਂ ਨਹੀਂ ਕਰਦੇ। ਤੁਸੀਂ ਪਰਮਿਟ ਕਰ ਰਹੇ ਹੋ?
ਇਹ ਹੋਏਗੀ ਕਾਰਵਾਈ, ਸੌ ਪਰਸੈਂਟ ਕਾਰਵਾਈ ਸ਼ੋਰ ਹੋਏਗੀ।
ਤੁਸੀਂ ਆਦੀ ਹੋ ਇਸ ਚੀਜ਼ ਦੇ? ਤੁਸੀਂ ਆਦੀ ਹੋ? ਤੁਸੀਂ ਸ਼ਰੇਆਮ ਕਿਹਾ ਪ੍ਰੈਸ ਰਿਪੋਰਟਰ ਦੇ ਸਾਹਮਣੇ ਕਿ ਮੇਰਾ ਕੰਮ ਹੈ ਜੀ, ਮੈਂ ਚੱਲਦੀ ਮੇਰੀਆਂ ਗੱਡੀਆਂ। ਜੌਬ ਕਰਦਾ, ਜੌਬ ਜੌਬ ਇੱਕ ਕਾਹਦੀ ਜੌਬ ਹੋ ਗਈ ਤੁਹਾਡੀ? ਸਰ, ਮੈਂ ਸੋਲਾਂ ਹਜ਼ਾਰ ਦੀ ਜੌਬ ਕਰਦਾ। ਐ ਨਹੀਂ ਜਾਣ ਦੇਣਾ ਜੀ, ਤੁਸੀਂ ਐਂ ਕਿਵੇਂ ਚੱਲ ਜਾਓਗੇ? ਹਾਂ,
ਇਹ ਚਿੱਟੀ ਵਾਲੀ ਹੈ।
ਇਹ ਢਾਈ ਢਾਈ ਸੌ ਚੰਡੀਗੜ੍ਹ, ਦਿੱਲੀ, ਅੰਬਾਲਾ ਸਭ।
ਅੱਜ ਅੱਜ ਰਾਤ ਹੀ ਚੱਲਾਂਗੇ ਘਰ ਨੂੰ।
ਮੇਰਾ ਨਾਮ ਜਸਵੰਤ ਸਿੰਘ ਢਿੱਲੋਂ ਜੀ।
ਅੱਜ ਇੱਥੇ ਤੁਸੀਂ ਇਕੱਠੇ ਹੋਏ ਸਾਰੇ ਟੈਕਸੀ ਡਰਾਈਵਰ, ਕੀ ਕਾਰਨ ਰਿਹਾ?
ਟੈਕਸੀ ਡਰਾਈਵਰ ਇਕੱਠੇ ਹੋਏ ਨੇ ਜੀ, ਸਰਕਾਰ ਬਾਂਹ ਨਹੀਂ ਫੜਦੀ ਤੇ ਅੱਜ ਸਾਨੂੰ ਸੜਕਾਂ ਤੇ ਉਤਰਨਾ ਪਿਆ। ਸੋ ਹਰ ਕੋਈ ਮੁੱਦਾ ਜਿਵੇਂ ਕਿ ਸੋਲਵ ਨਹੀਂ ਹੁੰਦਾ, ਧਰਨੇ ਪ੍ਰਦਰਸ਼ਨ ਤੋਂ ਬਗੈਰ ਸਰਕਾਰਾਂ ਨਹੀਂ ਜਾਗਦੀਆਂ, ਕੁੰਭਕਰਨ ਦੀ ਨੀਂਦ ਸੁੱਤੀਆਂ ਪਈਆਂ ਨੇ। ਕਿਉਂਕਿ ਸਾਡੀਆਂ ਜੀ ਦੇਖੋ ਕਮਰਸ਼ੀਅਲ ਗੱਡੀ ਅਸੀਂ ਲੈਂਦੇ ਆ, ਜਦੋਂ ਗਰਾਜ ਚੋਂ ਕੱਢਣੀ ਹੁੰਦੀ ਆ, ਕਰੀਬ ਕਰੀਬ ਬੱਤੀ ਤੇਤੀ ਹਜ਼ਾਰ ਰੁਪਏ ਦੇ ਸਮਥਿੰਗ ਕਾਰ ਦੀ ਇੰਸ਼ੋਰੈਂਸ ਹੈ ਤੇ ਪ੍ਰਾਈਵੇਟ ਗੱਡੀ ਦੀ ਇੰਸ਼ੋਰੈਂਸ ਜਿਹੜੀ ਉਹ ਘੱਟ ਹੁੰਦੀ ਆ। ਸੋ ਉਸ ਵਿਸ਼ੇ ਤੇ ਅਸੀਂ ਵਿਹਲੇ ਬੈਠੇ ਆ ਤੇ ਪ੍ਰਾਈਵੇਟ ਗੱਡੀਆਂ ਜਿਹੜੀਆਂ ਨੇ ਇਨ ਡਰਾਈਵ ਤੇ blabla, ਉਹ ਇੱਥੋਂ ਸਵਾਰੀਆਂ ਚੱਕ ਚੱਕ ਕੇ ਲਿਜਾ ਰਹੀਆਂ ਨੇ। ਸਾਡੇ ਅੱਖਾਂ ਦੇ ਸਾਹਮਣੇ ਹੀ ਇਹ ਸਾਰਾ ਕੁਝ ਹੋ ਰਿਹਾ ਜੀ। ਸੋ ਇਸ ਕਰਕੇ ਸਾਡੇ ਵੀਰ ਜਾਗਰੂਕ ਹੋਏ। ਅੱਜ ਤਾਂ ਚਲੋ ਸ਼ੁਰੂਆਤ ਹੀ, ਅੱਜ ਦੁਪਹਿਰੋਂ ਬਾਅਦ ਚ ਅਸੀਂ ਆਏ ਸੀਗੇ ਤੇ ਇਹ ਜਿਹੜੀ ਮੁਹਿੰਮ ਆ ਅੱਗੇ ਤੋਂ ਹੋਰ ਤੇਜ਼ ਕੀਤੀ ਜਾਵੇਗੀ। ਸਵੇਰ ਤੋਂ ਲੈ ਕੇ ਫਿਰ ਸ਼ਾਮ ਤੱਕ ਇਹ ਬੁਕਿੰਗ ਕਰਿਆ ਕਰਾਂਗੇ ਅਸੀਂ ਵੀ, ਇਨ ਡਰਾਈਵ ਤੇ ਜਾਂ ਡਿਊਟੀ ਪਾਇਆ ਕਰਾਂਗੇ ਤੇ ਇਦਾਂ ਹੀ ਗੱਡੀਆਂ ਫੜਿਆ ਕਰਾਂਗੇ ਜੀ।
ਤੇ ਹੋਰ ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ, ਕੀ ਹੋਣਾ ਚਾਹੀਦਾ?
ਦੇਖੋ ਜੀ, ਇਹ ਕੰਮ ਤਾਂ ਸਰਕਾਰਾਂ ਦੇ ਹੀ ਨੇ। ਸਰਕਾਰ ਨੂੰ ਚਾਹੀਦਾ ਵੀ ਇਹ ਪ੍ਰਾਈਵੇਟ ਗੱਡੀਆਂ ਬੌਂਡ ਹੀ ਹੋਣੀਆਂ ਚਾਹੀਦੀਆਂ, ਜਿਹੜੀ ਗੱਡੀ ਫੜ ਲੈਣ ਉਹਨੂੰ ਬੰਦ ਕਰ ਦੇਣ ਜੀ।
ਜਿਹੜੀ ਨਜਾਇਜ਼ ਤੌਰ ਤੇ ਜਿਹੜੀ ਚੀਜ਼ ਬਿਨਾਂ ਪਰਮਿਟ ਤੋਂ।
ਜਿਹੜੀ ਨਜਾਇਜ਼ ਤੌਰ ਤੇ ਦੇਖੋ ਜੀ, ਮੈਂ ਗੱਲ ਕਰਦਾ ਜਿਵੇਂ ਹੁਣ ਲੁਧਿਆਣੇ ਤੋਂ ਦਿੱਲੀ ਦੀ ਗੱਲ ਕਰਦੇ ਹਾਂ ਆਪਾਂ, ਸਾਡਾ ਸਮਥਿੰਗ ਕਾਰ ਦਾ ਪੰਤਾਲੀ ਸੌ ਰੁਪਈਆ ਰੇਟ ਹੈ। ਜੇ ਇਨੋਵਾ ਕ੍ਰਿਸਟਾ ਗੱਡੀ ਭੇਜਦੇ ਹਾਂ ਤਾਂ ਵਨ ਸਾਈਡ ਜਿਹੜੀ ਹੈਗੀ ਆ ਸੱਤ ਹਜ਼ਾਰ ਪਝੱਤਰ ਸੌ ਰੁਪਈਆ ਰੇਟ ਹੈ ਤੇ ਜਿਹਨੂੰ ਪੰਜ ਸੌ ਰੁਪਏ 'ਚ ਗੱਡੀ ਮਿਲ ਰਹੀ ਉਹ ਸਾਡੀ ਸੱਤ ਹਜ਼ਾਰ ਪਝੱਤਰ ਸੌ ਵਾਲੀ ਗੱਡੀ ਕਿੱਥੋਂ ਯੂਜ਼ ਕਰੂਗਾ ਜੀ? ਇਸ ਕਰਕੇ ਸਾਡੇ ਕੰਮ ਨੂੰ ਬਹੁਤ ਵੱਡੀ ਢਾਹ ਲੱਗ ਰਹੀ ਆ। ਸੋ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਗੱਡੀਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
तो भाई पीली नंबर प्लेट के गाड़ी के फायदे क्या है? बंदे की यहाँ से जान बचाने की गाड़ी है, ठीक है। वो जैसे वो लगे हुए हैं स्टिकर लगे हुए हैं, उसी कारण लगे हुए हैं स्टिकर, ठीक है, कि बंदे का नाम एड्रेस सारा पता लिखा हुआ है, ठीक है। इसमें आपकी भी इंश्योरेंस है गाड़ी में, अगर इस गाड़ी को कुछ होता है कल को आपको भी इंश्योरेंस मिलेगा।
रास्ते में कोई भी बात हो गई, रास्ते में कोई भी बात हो गई, कौन जिम्मेदार है?
हो जाएंगे ना फिर वो
फिर क्यों अपनी ये जिंदगी जो है एक ही बार मिलती है, बार बार नहीं मिलती।
ठीक है, आगे से।
ਮੇਰਾ ਨਾਮ ਸਰਦਾਰ ਪ੍ਰਭਜੋਤ ਸਿੰਘ ਖਾਲਸਾ ਜੀ।
ਅੱਜ ਇੱਥੇ ਇਕੱਠੇ ਹੋਏ ਹੋ, ਕੀ ਕਾਰਨ ਹੈ?
ਇੱਥੇ ਇਕੱਠੇ ਹੋਏ ਆ ਜੀ, ਆਹ ਜਿਹੜੀਆਂ ਐਪਾਂ ਚੱਲਦੀਆਂ, blabla ਐਪ ਚੱਲ ਰਹੀ ਆ, ਇਨਡਰਾਈਵ ਐਪ ਚੱਲ ਰਹੀ ਆ, ਉਹਦੇ ਕਰਕੇ ਜੀ ਅਸੀਂ ਇਕੱਠੇ ਹੋਏ ਆ ਅੱਜ ਸਾਰੇ।
ਤੁਸੀਂ ਅੱਜ ਗੱਡੀਆਂ ਕੁਝ ਰੋਕ ਕੇ ਉਹਨਾਂ ਦਾ ਚਲਾਨ ਵੀ ਕਰਾਇਆ, ਤਾਂ ਉਹਦੇ ਬਾਰੇ ਪੂਰੀ ਜਾਣਕਾਰੀ ਦਿਓ ਵੀ ਕਿੰਨੀਆਂ ਗੱਡੀਆਂ,
ਹਾਂਜੀ, ਗੱਡੀਆਂ ਰੋਕ ਕੇ ਚਲਾਨ ਕਰਾਇਆ ਜੀ। ਉਹ ਗੱਡੀ ਇੱਕ ਐਚ ਆਰ ਨੰਬਰ ਰੋਕੀ ਆ ਜੀ, ਇੱਕ ਪੀ ਵੀ ਜ਼ੀਰੋ ਟੂ ਰੋਕੀ ਆ ਜੀ।
ਕਿਹੜੀਆਂ ਗੱਡੀਆਂ ਰੋਕੀਆਂ, ਅਮ ਕਿੱਦਾਂ ਚਲਾਨ,
ਇਹ ਬਾਹਰਲੀਆਂ ਗੱਡੀਆਂ ਲੈ ਕੇ ਜਾਈ ਜਾਂਦੀਆਂ ਜੀ, ਠੀਕ ਹੈ ਜੀ। ਤੇ ਪੀ ਵੀ ਜ਼ੀਰੋ ਵਨ ਵੀ ਸਵੇਰੇ ਰੋਕੀ ਹੈ ਜੀ, ਠੀਕ ਹੈ ਜੀ। ਤੇ ਤਿੰਨ ਗੱਡੀਆਂ ਰੋਕੀਆਂ, ਪੀ ਵੀ ਜ਼ੀਰੋ ਵਨ ਰੋਕੀ ਅਸੀਂ ਸ- ਅ, ਸਮਰਾਲਾ ਬਾਈਪਾਸ ਜੀ।
ਇਹ ਕਿਹੜੀਆਂ ਗੱਡੀਆਂ ਸੀ? ਪ੍ਰਾਈਵੇਟ ਗੱਡੀਆਂ ਦੇ ਵਿੱਚ ਸਵਾਰੀਆਂ ਬਿਠਾਈਆਂ,
ਇੱਕ ਤਾਂ ਜੀ ਇੱਕ ਤਾਂ ਜੀ ਸੀਗੀ blabla ਐਪ ਵਾਲੀ ਪੀ ਬੀ ਜ਼ੀਰੋ ਵਨ ਗੱਡੀ, ਕਮਰਸ਼ੀਅਲ ਗੱਡੀ ਜੀ, ਤੇ ਬਾਕੀਆਂ ਬਾਕੀ ਪ੍ਰਾਈਵੇਟ ਸੀਗੀਆਂ ਜੀ ਦੋ ਜੀ।
ਉਹਨਾਂ ਦੇ ਕੀ ਸਵਾਰੀਆਂ ਬਿਠਾਈਆਂ ਹੋਈਆਂ ਸੀ?
ਹਾਂਜੀ, ਉਹਦੇ ਸਵਾਰੀਆਂ ਬਿਠਾਈਆਂ ਸੀ ਜੀ, ਦੋ ਦੋ ਸੌ ਰੁਪਏ ਸਵਾਰੀਆਂ ਲੈ ਕੇ ਜਾ ਰਹੇ ਆ ਜੀ, ਤੇ ਅਸੀਂ ਕੀ ਕਰਾਂਗੇ ਜੀ ਵਿੱਚ?
ਚਲੋ, ਕੀ ਮੰਗ ਹੈ ਸਰਕਾਰ ਤੋਂ?
ਸਰਕਾਰ ਤੋਂ ਮੰਗ ਹੈ ਜੀ ਇਹ ਐਪਾਂ ਬੰਦ ਹੋਣੀਆਂ ਚਾਹੀਦੀਆਂ ਜੀ।
ਇਹਨਾਂ ਬੁੱਕ ਕੀਤੀ ਸੀ ਗੱਡੀ ਆਨਲਾਈਨ ਜੀ ਇਹਨਾਂ ਨੇ, ਤੇ ਉਹ ਗੱਡੀ ਪ੍ਰਾਈਵੇਟ ਸੀ, ਉਹਦਾ ਪਰਮਿਟ ਹੈ ਨਹੀਂ ਸੀ। ਉਹ ਚੈੱਕ ਕੀਤੇ ਬਾਕੀ ਪੇਪਰ ਉਹਦੇ, ਪਰਮਿਟ ਦਾ ਚਲਾਨ ਕਰਤਾ ਸਰ।
ਤੇ ਸਰ, ਜਿਹੜੀਆਂ ਪ੍ਰਾਈਵੇਟ ਗੱਡੀਆਂ ਦੇ ਵਿੱਚ ਆਪਾਂ ਸਵਾਰੀ ਨਹੀਂ ਬਿਠਾ ਸਕਦੇ, ਇਹੀ ਕਾਰਨ ਹੈ ਵੀ ਆਪਾਂ ਅਹ, ਜਿਹੜੀਆਂ ਇਹਨਾਂ ਦੇ ਚਲਾਨ ਕੀਤੇ ਆ ਜਾਂ ਹੋਰ ਕਾਰਨ ਕਾਰਨ?
ਹਾਂਜੀ ਹਾਂਜੀ, ਇਹੀ ਇਹੀ ਕਾਰਨ ਹੈ ਸਰ ਜੀ।
ਅੱਛਾ ਸਰ, ਇਹਨਾਂ ਦਾ ਕੀ ਹੱਲ ਹੋਣਾ ਚਾਹੀਦਾ ਆ?
ਹਾਂਜੀ, ਇਹ ਹੁਣ ਐਪ ਬੰਦ ਹੋਣੀ ਚਾਹੀਦੀ ਜੀ, ਉਹ ਜਿਹੜੀ ਸਵਾਰੀ ਬੁੱਕ ਨਾ ਹੋਵੇ ਫਿਰ।
ਤੇ ਇਹ ਅੱਜ ਟੈਕਸੀ ਡਰਾਈਵਰ ਇਕੱਠੇ ਹੋਏ ਨੇ ਤੇ ਇਹ- ਇਹਨਾਂ ਨੇ ਫਿਰ ਤੁਹਾਨੂੰ ਬੁਲਾ ਕੇ ਉਹਨਾਂ ਨੂੰ ਗੱਡੀਆਂ ਫੜਵਾਈਆਂ ਕੁਝ ਗੱਡੀਆਂ ਉਹਦੇ ਵਿੱਚ?
ਹਾਂਜੀ ਹਾਂਜੀ, ਦੋ ਗੱਡੀਆਂ ਰੋਕੀਆਂ ਸੀ ਇਹਨਾਂ ਨੇ, ਇੱਕ ਦਾ ਚਲਾਨ ਕੀਤਾ ਸੀ, ਇੱਕ ਇਹਨਾਂ ਨੇ ਭੇਜਤੀ ਸੀ। ਬਾਕੀ ਇਹਨਾਂ ਕਿ ਅਫਸਰਾਂ ਨਾਲ ਗੱਲ ਕਰ ਲਓ, ਉੱਪਰ ਦਰਖਾਸਤ ਦਿਓ ਤੁਸੀਂ, ਜਿੱਦਾਂ ਅਫਸਰ ਕਹਿਣਗੇ ਉੱਦਾਂ ਹੀ ਕਰ ਦਾਂਗੇ। ਇਹ ਗੱਡੀ ਬੰਦ ਕਰਨ ਨੂੰ ਕਹਿੰਦੇ ਸੀ, ਮੈਂ ਕਿਹਾ ਬੰਦ ਅਸੀਂ ਕਰ ਨਹੀਂ ਸਕਦੇ ਜੀ, ਉਹ ਪੇਪਰ ਹੈਗੇ ਜੀ।
ਜੇ ਕਾਗਜ਼ ਪੱਤਰ ਪੂਰੇ ਆ?
ਹਾਂਜੀ ਹਾਂਜੀ, ਇਹ ਕਹਿੰਦੇ ਮੋਟਾ ਚਲਾਨ ਕਰ ਦਿਓ, ਮੈਂ ਕਿਹਾ ਮੋਟਾ ਵੀ ਨਹੀਂ ਕਰ ਸਕਦਾ ਚਲਾਨ ਅਸੀਂ, ਜਿਹੜੀ ਗਲਤੀ ਹੈਗੀ।
ਹਾਂ, ਕਾਨੂੰਨ ਦੇ ਹਿਸਾਬ ਨਾਲ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜੋ ਕਰਨਾ।
ਹਾਂਜੀ ਹਾਂਜੀ, ਫਿਰ ਹਾਂਜੀ ਹਾਂਜੀ, ਫਿਰ ਇਹਨਾਂ ਐਸ ਪੀ ਸਾਹਿਬ ਨੂੰ ਕਿਹਾ ਮਿਲ ਲਓ ਸਾਡੇ ਨੂੰ ਜਾਂ ਆਰ ਟੀ ਸਾਹਿਬ ਨੂੰ ਮਿਲ ਲਓ, ਉੱਥੇ ਅੱਗੇ ਆਪਣਾ ਦਰਖਾਸਤ ਦੇ ਕੇ ਆਪਣਾ ਕਰ ਲਓ, ਫਿਰ ਜਿਵੇਂ ਕੋਈ ਹੋ ਜਾਊਗਾ।